ਤੁਸੀਂ ਹਿਮਾਚਲ 'ਚ ਜ਼ਮੀਨ ਲੈ ਕੇ ਦਿਖਾ ਦਿਓ, ਵੋਟ ਬਣਾ ਕੇ ਦਿਖਾ ਦਿਓ ਹਿਮਾਚਲ 'ਚ।
ਨਹੀਂ ਬਣਦੀ।
ਉੱਤਰਾਖੰਡ 'ਚ ਬਣਾ ਕੇ ਦਿਖਾ ਦਿਓ, ਠੀਕ ਆ। ਰਾਜਸਥਾਨ 'ਚ ਵੀ ਮਿਲਣੋਂ ਹਟ ਜਾਣੀ ਆ, ਪਤਾ ਨਹੀਂ ਹਟੇ ਗਈ ਗਈ ਉੱਥੇ ਵੀ ਨਹੀਂ ਮਿਲਦੀ।
ਜ਼ਮੀਨ ਤਾਂ ਨਹੀਂ ਮਿਲਦੀ ਉੱਥੇ।
ਗੋਆ ਦਿਖਾ ਦਿਓ ਲੈ ਕੇ, ਕਿੱਥੇ ਬਹੁਤ ਥਾਵਾਂ ਤੇ ਨਹੀਂ ਮਿਲਦੀ, ਬਹੁਤ ਸਟੇਟਾਂ 'ਚ। ਤੇ ਆਪਣੇ ਚਲੋ ਜੀ, ਦੋ 50 ਰੁਪਏ ਦੀ ਟਿਕਟ, ਯੂਪੀ ਤੋਂ ਬਿਹਾਰ ਤੋਂ ਚੜ੍ਹ ਆਓ, ਲੁੰਗ ਲਾਣਾ ਲੈ ਆਓ ਸਾਰਾ। ਨਾਲੇ ਇਹਨਾਂ ਦੀ ਦੇਣ ਕੀ ਆ ਪੰਜਾਬ ਨੂੰ? ਕਰੋਨਾ ਆਇਆ, ਇਹ ਭੱਜ ਗਏ। ਹੜ੍ਹ ਆਏ, ਇਹ ਭੱਜ ਗਏ। ਜੰਗ ਲੱਗੀ, ਇਹ ਭੱਜ ਗਏ। ਇਹਨਾਂ ਦੀ ਅੱਜ ਗਿਣਤੀ ਇੰਨੀ ਕੁ ਆ ਵੀ ਜੇ ਇਹਨਾਂ ਨੇ ਫੁੱਲ ਨਸ਼ਾ ਕਰਿਆ ਹੋਵੇ, ਮੇਰੇ ਹਿਸਾਬ ਦੇ ਨਾਲ ਇਹ ਵੀ ਅੱਜ ਦੇ ਹਾਲਾਤ ਇਹ ਨੇ ਵੀ ਇਹ ਸਿੱਖਾਂ, ਜੇ ਸਾਰੇ ਸਿੱਖ ਤੇ ਸਾਰੇ ਭਈਏ ਆਪਸ ਵਿੱਚ ਲੜ ਪੈਣ, ਅੱਜ ਵੀ ਇਹ ਸਿੱਖਾਂ ਦਾ ਲੁੱਟ ਤਾਂ ਸਿੱਖ ਕਰ ਲੈਣਗੇ, ਭਾਰੂ ਤਾਂ ਸਿੱਖ ਹੀ ਰਹਿਣਗੇ, ਪਰ ਸਿੱਖਾਂ ਦਾ ਇਹ 30% ਨੁਕਸਾਨ ਕਰ ਦੇਣਗੇ।